ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਹਿਮਤ ਢਿੱਲੋਂ, DilDiReejh boutique ਸ਼੍ਰੀ ਗੰਗਾਨਗਰ ਤੋਂ। ਹੋਪ ਸੋ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੁਹਾਡੇ ਸਾਰਿਆਂ ਦੀਆਂ ਬੜੀਆਂ ਸ਼ਿਕਾਇਤਾਂ ਆ ਰਹੀਆਂ ਸੀ ਕਿ ਦੀਦੀ ਤੁਸੀਂ ਪਾਰਸਲ ਤਾਂ ਇੰਨੇ ਲਾਉਂਦੇ ਹੋ, ਪਰ ਸਾਨੂੰ ਸੂਟ ਤੁਸੀਂ ਵਿਖਾਉਂਦੇ ਨਹੀਂਗੇ। ਸੋ ਅੱਜ ਮੈਂ ਥੋੜਾ ਜਿਹਾ ਟਾਈਮ ਕੱਢਿਆ ਕਿ ਆਪਾਂ ਜਲਦੀ ਜਲਦੀ ਪੈਕਿੰਗ ਕਰਕੇ ਸੂਟ ਪਹਿਲਾਂ ਚੈੱਕ ਕਰਵਾ ਦਈਏ ਕਿ ਕਿਵੇਂ ਦੇ ਸੂਟ ਬਣ ਕੇ ਜਾਂਦੇ ਆ ਆਪਣੇ ਕੋਲੋਂ। ਇਹ ਸੂਟ ਹੁਣ ਜੋ ਮੈਂ ਚੈੱਕ ਕਰਵਾਉਣ ਲੱਗੀ ਆ, ਇਹਦੇ ਵਿੱਚ ਜੋ ਆਪਣੇ ਕਲਾਇੰਟ ਆ, ਕਲਾਇੰਟ ਆਪਣੇ ਦੀਦੀ ਬਹੁਤ ਹੀ ਜ਼ਿਆਦਾ ਪਿਆਰੇ ਆ, U S A ਤੋਂ ਹੈਗੇ ਆ ਉਹ, ਬਟ ਉਹਨਾਂ ਨੇ ਆਪਾਂ ਨੂੰ ਕੋਈ ਚੋਇਸ ਨਹੀਂ ਦੱਸੀ, ਜਸਟ ਆਈਡੀਆ ਦਿੱਤਾ ਕਿ ਮੇਰਾ ਇੰਨਾ ਬਜਟ ਰਹਿਣਾ ਚਾਹੀਦਾ, ਇੱਦਾਂ ਇੱਦਾਂ ਦੇ ਸੂਟ ਆ। ਉਹਨਾਂ ਨੇ ਟੋਟਲ ਆਪਣੇ ਤੋਂ ਪੰਦਰਾਂ ਸੂਟ ਬਣਵਾਏ ਨੇ ਐਂਡ ਉਹਨਾਂ ਨੇ ਕਿਹਾ ਕਿ ਤੁਹਾਡੀ ਚੋਇਸ ਦੇ ਰਹਿਮਤ ਤੁਸੀਂ ਸੂਟ ਵਧੀਆ ਬਣਾਉਂਦੇ ਹੋ, ਤੁਹਾਡੀ ਚੋਇਸ ਮੈਨੂੰ ਬਹੁਤ ਸੋਹਣੀ ਲੱਗੀ, ਹਨਾ। Thank you ਦੀਦੀ, ਤੁਸੀਂ ਸਾਨੂੰ ਇੰਨਾ ਵਧੀਆ ਸਪੋਰਟ ਕੀਤਾ, ਰਿਸਪੌਂਸ ਵਧੀਆ ਦਿੱਤਾ, ਹਨਾ, ਸਾਡੇ ਤੇ ਟਰਸਟ ਕੀਤਾ ਇੰਨੀ ਦੂਰ ਬੈਠ ਕੇ। ਸੋ ਅਸੀਂ ਉਹਨਾਂ ਦੇ ਸੂਟ ਤੁਹਾਨੂੰ ਅੱਜ ਦਿਖਾਉਣ ਲੱਗੇ ਆ। ਪੰਦਰਾਂ ਦੇ ਪੰਦਰਾਂ ਸੂਟ ਆਪਾਂ ਡਿਫਰੈਂਟ ਹੀ ਬਣਾਏ ਆ, ਕੋਈ ਵੀ ਸੂਟ ਦਾ ਡਿਜ਼ਾਈਨ, ਕਿਸੇ ਦਾ ਵੀ ਕਲਰ ਤੁਹਾਨੂੰ ਸੇਮ ਨਹੀਂ ਮਿਲੂਗਾ। ਸੋ ਆਜੋ ਆਪਾਂ ਚੈੱਕ ਕਰਦੇ ਆਪਣਾ ਪਹਿਲਾ ਸੂਟ। ਪਹਿਲਾ ਸੂਟ ਆਪਣਾ ਹੈਗਾ ਜੀ, ਇਹ ਫੈਬਰਿਕ ਤੁਹਾਨੂੰ ਪਤਾ ਮਾਰਕੀਟ 'ਚ ਆਪਣੇ ਬਹੁਤ ਟ੍ਰੈਂਡ ਚੱਲ ਰਿਹਾ ਹੈਗਾ। ਐਂਡ ਇਸ ਸੂਟ ਦੀ ਤੁਸੀਂ ਲੁੱਕ ਦੇਖੋ, ਇਹਦੀ ਜੋ ਸ਼ੇਡ ਹੈਗੀ, ਸ਼ੇਡ ਇਹਦੀ ਆਉਣ ਵਾਲੀ ਹੈਗੀ ਚੈਰੀ ਸ਼ੇਡ, ਠੀਕ ਹੈ ਜੀ। ਇਹਦੇ ਵਿੱਚ ਆਪਾਂ ਮਸ਼ੀਨ ਐਂਡ ਹੈਂਡ the touch ਦਿੱਤਾ ਹੋਇਆ, ਮਸ਼ੀਨ ਹੈਂਡ ਵਰਕ ਕੀਤਾ ਹੈਗਾ, ਬਹੁਤ ਹੀ ਸੋਹਣਾ ਜਿਹਾ ਐਂਡ ਲਾਈਟ weight ਜਿਹਾ। ਦੀਦੀ ਨੂੰ ਜ਼ਿਆਦਾ ਹੈਵੀ ਸੂਟ ਨਹੀਂ ਪਸੰਦ ਸੀਗੇ। ਨੈਕ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਜਿਹਾ ਨੈਕ ਰੈਡੀ ਹੋਇਆ ਹੈਗਾ ਐਂਡ ਸਲੀਵਸ ਤੇ ਵੀ ਵੇਲ ਦਿੱਤੀ ਹੋਈ ਆਪਾਂ। ਲੁੱਕ ਦੇਖੋ ਤੁਸੀਂ ਇਹਦੀ ਸ਼ਰਟ ਦੀ, ਕਿੰਨਾ ਸੋਹਣਾ ਜਿਹਾ ਸੂਟ ਲੱਗ ਰਿਹਾ, ਸੋਬਰ ਜਿਹਾ। ਐਂਡ ਇਹ ਆ ਗਿਆ ਆਪਣੀ ਬੋਟਮ ਐਂਡ ਇਹ ਹੈਗਾ ਆਪਣਾ ਦੁਪੱਟਾ। ਦੁਪੱਟੇ ਤੇ ਵੀ ਆਪਾਂ ਲੇਸ ਨਾਲ ਫਿਨਿਸ਼ਿੰਗ ਦਿੱਤੀ ਹੋਈ ਹੈ। ਹੁਣ ਤੁਸੀਂ ਇਹਦੀ ਲੁੱਕ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਜਿਹਾ ਇਹ ਸੂਟ ਰੈਡੀ ਹੋਇਆ ਹੈਗਾ। ਇਹਨੂੰ ਤੁਸੀਂ ਕਿਸੇ ਵੀ ਕਲਰ ਤੇ ਕਸਟਮਾਈਜ਼ ਤਾਂ ਕਰਵਾਈ ਸਕਦੇ ਹੋ। ਹੁਣ ਆਪਾਂ ਗੱਲ ਕਰਦੇ ਹਾਂ ਸੈਕਿੰਡ ਸੂਟ ਦੀ। ਹਾਂਜੀ, ਹੁਣ ਆਪਾਂ ਗੱਲ ਕਰਦੇ ਹਾਂ ਸੈਕਿੰਡ ਸੂਟ ਦੀ। ਸੈਕਿੰਡ ਸੂਟ ਵੀ ਆਪਣਾ ਤੁਸੀਂ ਇਹ ਦੇਖਿਆ ਹੋਣਾ, ਇਸ ਸੂਟ ਦੇ ਆਪਣੇ ਘੱਟ ਤੋਂ ਘੱਟ ਬਵੰਜਾ ਆਰਡਰ ਆਪਣੇ ਕੰਪਲੀਟ ਹੋ ਗਏ ਨੇ। ਐਂਡ ਇਹ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣੀ ਪ੍ਰਿੰਟਡ ਸ਼ਰਟ ਹੈ। ਇਹ ਜੋ ਸਟੱਫ ਹੈ ਇਹ ਹੈਗਾ ਬਬਲ ਕਾਟਨ, ਬਹੁਤ ਹੀ ਪਿਆਰਾ ਜਿਹਾ ਸਟੱਫ ਰਹਿਣ ਵਾਲਾ ਇਹ। ਐਂਡ ਪ੍ਰਿੰਟ ਤਾਂ ਇਹਦਾ ਬਹੁਤ ਹੀ ਜ਼ਿਆਦਾ ਸੋਹਣਾ, ਨੈਕ ਡਿਜ਼ਾਈਨ ਵੀ ਆਪਾਂ ਬਹੁਤ ਹੀ ਯੂਨੀਕ ਜਿਹਾ ਡੀਸੈਂਟ ਜਿਹਾ ਨੈਕ ਡਿਜ਼ਾਈਨ ਕੀਤਾ। ਐਂਡ ਜੋ ਇਹਦਾ ਪੈਚ ਵਰਕ ਆ, ਪੈਚ ਵਰਕ ਤੁਸੀਂ ਦੇਖ ਸਕਦੇ ਹੋ, ਕਾਰੀਗਰ ਨੇ ਪੂਰੀਆਂ ਰੀਝਾਂ ਲਾਤੀਆਂ, ਕਿੱਡਾ ਸੋਹਣਾ ਵਰਕ ਕੀਤਾ ਹੈਗਾ। ਜੋ ਇਹਦੀ ਡਿਜ਼ਾਈਨਿੰਗ ਲਈ ਗਈ ਹੈ, ਡਿਜ਼ਾਈਨਿੰਗ ਅਸੀਂ ਆਹ ਵਾਲੇ ਫਲਾਵਰ ਦੀ ਸੇਮ ਲਈ ਆ, ਸੇਮ ਡਿਜ਼ਾਈਨਿੰਗ ਸੇਮ ਥ੍ਰੈਡ ਆਪਾਂ ਯੂਜ਼ ਕੀਤੇ ਨੇ ਵਰਕ 'ਚ। ਐਂਡ ਇਹਦਾ ਜੋ ਆਪਾਂ ਪੇਚ ਆ, ਪੇਚ ਬਹੁਤ ਹੀ ਯੂਨੀਕ ਜਿਹੇ ਸਟਾਈਲ ਨਾਲ ਆਪਾਂ ਇਹਦਾ ਪੈਚ ਇਹਦੇ ਨਾਲ ਅਟੈਚ ਕੀਤਾ ਹੈਗਾ। ਬੋਟਮ ਪਿਓਰ ਮਸਲੀਨ ਦੀ ਰਹੂਗੀ ਇਹਦੇ ਨਾਲ, ਬੋਟਮ ਤੇ ਵੀ ਸੇਮ ਪੈਚ ਵਰਕ ਰਹਿਣ ਵਾਲਾ ਹੈਗਾ। ਐਂਡ ਇਹਦਾ ਦੁਪੱਟਾ ਟਾਈ ਐਂਡ ਡਾਈ ਦੁਪੱਟਾ, ਜਿਹਦੇ ਤੇ ਬਹੁਤ ਹੀ ਪਿਆਰੀ ਜਿਹੀ ਲੇਸ ਨਾਲ ਆਪਾਂ ਫਿਨਿਸ਼ਿੰਗ ਕੀਤੀ ਹੋਈ ਆ। ਬਹੁਤ ਸੋਹਣਾ ਜਿਹਾ ਇਹ ਵੀ ਸੂਟ ਰੈਡੀ ਹੋਇਆ ਆਪਣਾ, ਤੁਸੀਂ ਇਹਦੀ ਵੀ ਫਾਈਨਲ ਲੁੱਕ ਦੇਖ ਸਕਦੇ ਹੋ।
ਇਹ ਆਪਣਾ ਸੈਕਿੰਡ ਸੂਟ ਸੀਗਾ। ਹੁਣ ਆਪਾਂ ਗੱਲ ਕਰਦੇ ਹਾਂ ਆਪਣੇ ਥਰਡ ਸੂਟ ਦੀ। ਹਾਂਜੀ, ਜੋ ਹੁਣ ਆਪਣਾ ਇਹ ਵਾਲਾ ਸੂਟ ਹੈ, ਇਹ ਸੂਟ ਜੋ ਮੈਂ ਤੁਹਾਨੂੰ ਦਿਖਾਉਣ ਜਾ ਰਹੀ ਹਾਂ, ਇਹ ਸੂਟ ਆਪਣਾ ਪਿਓਰ ਸੌਫਟ ਔਰਗੈਂਜਾ ਦਾ ਬੇਸ ਹੈ ਇਹਦਾ, ਜਿਹਨੂੰ ਕਿ ਆਪਾਂ ਬਹੁਤ ਹੀ ਸੋਹਣੀਆਂ ਜਿਹੀਆਂ ਸ਼ੇਡਾਂ ਨਾਲ ਟਾਈ ਐਂਡ ਡਾਈ ਕਰਵਾਇਆ। ਲੇਸ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਫਿਨਿਸ਼ਿੰਗ ਨਾਲ ਡਾਈ ਕਰਵਾ ਕੇ ਆਪਾਂ ਲਗਾਈ ਆ। ਐਂਡ ਨੈਕ the design ਬਹੁਤ ਹੀ ਜ਼ਿਆਦਾ ਸੋਹਣਾ। ਸਲੀਵਸ ਤੇ ਵੀ ਆਪਾਂ ਸੇਮ ਘੇਰੇ ਵਾਲਾ ਡਿਜ਼ਾਈਨ ਦਿੱਤਾ ਹੋਇਆ। ਇਹਦੀਆਂ ਤੁਸੀਂ ਸ਼ੇਡਸ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣੀ ਜਿਹੀ ਸ਼ੇਡ ਆਪਾਂ ਇਹਨੂੰ ਕਰਵਾਈ ਹੋਈ ਆ। ਐਂਡ ਇਹਦੀ ਬੋਟਮ ਬੋਟਮ ਦਾ ਜੋ ਸਟੱਫ ਆ ਸਿਲਕ 'ਚ ਰਹਿਣ ਵਾਲਾ। ਦੁਪੱਟਾ ਤੁਸੀਂ ਦੇਖ ਸਕਦੇ ਹੋ, ਦੁਪੱਟਾ ਡਾਈ ਬਹੁਤ ਹੀ ਜ਼ਿਆਦਾ ਵਧੀਆ ਕੀਤਾ ਹੋਇਆ ਹੈਗਾ। ਸ਼ੇਡਸ ਚੈੱਕ ਕਰੋ, ਇਦਾਂ ਵਿੱਚ ਆਪਾਂ ਫਲਾਰ ਪਵਾਏ ਹੋਏ ਨੇ ਡਬਲ ਸ਼ੇਡਸ ਦੇ, ਐਂਡ ਪੱਲਿਆਂ ਤੇ ਇਹਦੇ ਆਪਾਂ ਟਾਈ ਐਂਡ ਡਾਈ ਕਰਵਾਈ ਹੋਈ ਆ। ਲੇਸ ਵੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰੀ ਜਿਹੀ ਲੇਸ ਨਾਲ ਇਹਨੂੰ ਆਪਾਂ ਫਿਨਿਸ਼ਿੰਗ ਦਿੱਤੀ ਹੋਈ ਆ। ਇਹ ਜੋ ਸੂਟ ਹੈਗਾ ਜੀ, ਇਹ ਆਪਾਂ ਦੀਦੀ ਦੀ ਬੇਟੀ ਦਾ ਵੀ ਸੇਮ ਰੈਡੀ ਕੀਤਾ। ਜੋ ਉਹਨਾਂ ਦਾ ਕਲਰ ਆ, ਉਹ ਵੀ ਮੈਂ ਤੁਹਾਨੂੰ ਚੈੱਕ ਕਰਵਾਉਣੀ ਆ। ਇੱਧਰ ਨੂੰ ਘੁਮਾ ਦਿਓ। ਉਹਨਾਂ ਦਾ ਜੋ ਸ਼ੇਡ ਆ, ਉਹਨਾਂ ਦਾ ਸ਼ੇਡ ਇਹ ਵਾਲਾ ਰਹਿਣ ਵਾਲਾ ਹੈਗਾ, ਸੇਜ ਗ੍ਰੀਨ। ਇਹਦੇ ਵਿੱਚ ਆਪਾਂ ਹਾਰਟ ਵਾਲਾ ਡਿਜ਼ਾਈਨ ਕਰਵਾਇਆ ਹੋਇਆ। ਇਹ ਵੀ ਸੂਟ ਬਹੁਤ ਸੋਹਣਾ ਰੈਡੀ ਹੋਇਆ। ਇਹ ਦੋਨੇ ਮਾਵਾਂ ਧੀਆਂ ਦੇ ਆਪਾਂ ਸੇਮ ਸੂਟ ਰੈਡੀ ਕੀਤੇ, ਬਸ ਕਲਰ ਦਾ ਹੀ ਆਪਾਂ ਫਰਕ ਰੱਖਿਆ ਇਹਦੇ ਵਿੱਚ। ਹੁਣ ਮੈਂ ਤੁਹਾਨੂੰ ਚੈੱਕ ਕਰਾਉਣੀ ਆਪਣਾ ਨੈਕਸਟ ਸੂਟ ਜੀ। ਜੋ ਹੁਣ ਆਪਣਾ ਬੇਸ ਆ, ਇਹਦਾ ਬੇਸ ਰਹਿਣ ਵਾਲਾ ਔਰਗੈਂਜਾ। ਔਰਗੈਂਜਾ ਕਈਆਂ ਦੀ ਸ਼ਿਕਾਇਤ ਹੁੰਦੀ ਕਿ ਇਹ ਖੜਾ ਖੜਾ ਸਟੱਫ ਰਹਿੰਦਾ। ਦੇਖੋ ਤੁਹਾਡੇ ਸਾਹਮਣੇ ਆ, ਬਹੁਤ ਹੀ ਸੌਫਟ ਜਿਹਾ ਇਹ ਸਟੱਫ ਰਹਿੰਦਾ ਜੋ ਆਪਾਂ ਯੂਜ਼ ਕਰਦੇ ਆ। ਇਹਦਾ ਦੁਪੱਟਾ ਵੀ ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੌਫਟ ਹੁੰਦਾ ਹੈਗਾ। ਮੇਰੇ ਜੋ ਮੋਸਟਲੀ ਸੂਟ ਹੁੰਦੇ ਆ, ਐਸੇ ਬੇਸ ਤੇ ਹੀ ਬਣਦੇ ਆ। ਮੇਰੇ ਤੋਂ ਵੀਡੀਓ 'ਚ ਵੀ ਤੁਸੀਂ ਸਾਰੇ ਪੁੱਛਦੇ ਹੁੰਦੇ ਹੋ ਕਿ ਦੀਦੀ ਤੁਸੀਂ ਆਪਦੇ ਦੁਪੱਟਿਆਂ ਦਾ ਕਿਹੜਾ ਸਟੱਫ ਯੂਜ਼ ਕਰਦੇ ਹੋ। ਮੇਰੇ ਦੁਪੱਟਿਆਂ ਦਾ ਇਹੀ ਵਾਲਾ ਸਟੱਫ ਯੂਜ਼ ਹੁੰਦਾ। ਇਹਨੂੰ ਤੁਸੀਂ ਸਿਰ ਤੇ ਵੀ ਈਜ਼ੀਲੀ ਕੈਰੀ ਕਰ ਸਕਦੇ ਹੋ। ਸੂਟਸ ਵੀ ਅਗਰ ਤੁਸੀਂ ਥੋੜੇ ਜਿਹੇ ਮੋਟੇ ਹੋ ਹਨਾ, ਤਾਂ ਤੁਹਾਡਾ ਸੂਟ ਐਵੇਂ ਨਹੀਂ ਕਿ ਤੁਹਾਡੇ ਪਾਇਆ ਕਿ ਫੁੱਲਿਆ ਫੁੱਲਿਆ ਲੱਗੂਗਾ, ਬਹੁਤ ਹੀ ਜ਼ਿਆਦਾ ਸੋਹਣੀ ਇਹਦੀ ਫਿਟਿੰਗ ਆਉਂਦੀ ਆ। ਹੁਣ ਇਹਦੀ ਆਪਾਂ ਡਿਟੇਲਸ ਚੈੱਕ ਕਰਦੇ ਆ। ਡਿਟੇਲਿੰਗ ਇਹਦੀ ਰਹਿਣ ਵਾਲੀ ਆ ਮਸ਼ੀਨ ਵਰਕ 'ਚ, ਜਿਹਦੇ ਵਿੱਚ ਆਪਾਂ ਜ਼ਿਆਦਾ ਤੋਂ ਜ਼ਿਆਦਾ ਵਾਈਟ ਥ੍ਰੈਡ ਯੂਜ਼ ਕੀਤਾ ਹੈਗਾ। ਬਹੁਤ ਹੀ ਸੋਹਣਾ ਜਿਹਾ ਵਰਕ ਹੋਇਆ ਇਹ। ਨੈਕ ਇਹਦਾ ਆਪਾਂ ਸਕੁਅਰ ਸ਼ੇਪ 'ਚ ਰੱਖਿਆ ਹੋਇਆ ਹੈਗਾ ਐਂਡ ਸਲੀਵਸ the design ਆ ਜੋ ਆਪਾਂ ਇਦਾਂ ਫਰਿਲ ਵਾਲਾ ਦਿੱਤਾ ਹੋਇਆ ਹੈਗਾ। ਇਹਦੇ ਨਾਲ ਆਪਾਂ ਰੈਡੀ ਕੀਤੀ ਆ ਪੈਂਟ। ਪੈਂਟ ਤੇ ਵੀ ਤੁਸੀਂ ਦੇਖ ਸਕਦੇ ਹੋ ਸੋਹਣੀਆਂ ਸੋਹਣੀਆਂ ਜਿਹੀਆਂ ਬੂਟੀਆਂ ਬਣੀਆਂ ਹੋਈਆਂ ਹੈਗੀਆਂ। ਐਂਡ ਇਹ ਹੈਗਾ ਇਹਦਾ ਦੁਪੱਟਾ। ਦੁਪੱਟੇ ਨੂੰ ਆਪਾਂ ਵਾਈਟ ਲੇਸਿੰਗ ਨਾਲ ਬਹੁਤ ਹੀ ਸੋਹਣੀ ਜਿਹੀ ਫਿਨਿਸ਼ਿੰਗ ਦਿੱਤੀ ਹੋਈ ਆ। ਇਹਦੇ ਵਿੱਚ ਵੀ ਦੀਦੀ ਨੇ ਦੋ ਸੂਟ ਰੈਡੀ ਕਰਵਾਏ ਸੀਗੇ। ਇਹ ਦੀਦੀ ਦਾ ਖੁਦ ਦਾ ਸੂਟ ਹੈ ਐਂਡ ਜੋ ਸੈਕਿੰਡ ਵਾਲਾ ਪੈਰਟ 'ਚ ਇੱਕ ਹੈਗਾ ਸ਼ੇਡ, ਇਹ ਉਹਨਾਂ ਦੀ ਬੇਟੀ ਦਾ ਸੂਟ ਆ। ਇਹਦੀ ਵੀ ਸ਼ੇਡ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਜਿਹਾ ਸੂਟ ਹੈ ਇਹ ਵੀ। ਆ ਚੈੱਕ ਕਰੋ, ਇਹ ਪੈਰਟ ਸੂਟ ਉਹਨਾਂ ਦੀ ਡੋਟਰ ਦਾ ਆ, ਇਹ ਦੀਦੀ ਦਾ ਖੁਦ ਦਾ ਸੂਟ ਆ। ਇੱਦਾਂ ਤੁਸੀਂ ਸਿਮਿਲਰ ਸੂਟ ਬਣਾ ਸਕਦੇ ਹੋ ਬਿਲਕੁਲ ਸੇਮ ਡਿਜ਼ਾਈਨ 'ਚ, ਜਿੱਦਾਂ ਮਦਰ ਡੋਟਰ ਦੇ ਆਪਣੇ ਚੱਲਦੇ ਹੀ ਰਹਿੰਦੇ ਆ।
ਹੁਣ ਆਪਾਂ ਗੱਲ ਕਰਦੇ ਹਾਂ ਆਪਣੇ ਨੈਕਸਟ ਸੂਟ ਦੀ। ਹਾਂਜੀ, ਹੁਣ ਆਪਣਾ ਜੋ ਇਹ ਵਾਲਾ ਸੂਟ ਹੈ, ਇਹਦਾ ਤਾਂ ਕਲਰ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ, ਪੈਰਟ ਗ੍ਰੀਨ ਸ਼ੇਡ, ਐਂਡ ਤੁਸੀਂ ਇਹ ਚੈੱਕ ਕਰ ਸਕਦੇ ਹੋ, ਇਹਦਾ ਵਰਕ ਚੈੱਕ ਕਰੋ, ਬਹੁਤ ਹੀ ਸੋਹਣਾ ਜਿਹਾ ਇਹ ਵਰਕ ਆ। ਇਹਦੇ ਵਿੱਚ ਆਪਾਂ ਕਟਸ ਵਾਲਾ ਵਰਕ ਦਿੱਤਾ ਹੈਗਾ, ਜਿਹਨੂੰ ਕਿ ਤੁਸੀਂ ਕੱਟ ਵਰਕ ਕਹਿ ਦਿੰਦੇ ਹੋ, ਜਾਲੀ ਵਾਲਾ ਵਰਕ, ਠੀਕ ਹੈ ਜੀ। ਐਂਡ ਇਹਦਾ ਬੇਸ ਆ ਜੋ ਜੋਰਜੱਟ ਵਾਲਾ ਬੇਸ ਰਹਿਣ ਵਾਲਾ ਹੈਗਾ। ਆ ਦੇਖੋ, ਜੋ ਇਹਦੇ ਵਿੱਚ ਇਦਾਂ ਇਹ ਵਾਲਾ ਵਰਕ ਆਪਾਂ ਦਿੱਤਾ ਹੋਇਆ ਹੈਗਾ। ਲੇਸ ਵੀ ਬਹੁਤ ਹੀ ਸੋਹਣੀ ਜੀ ਆਪਾਂ ਲਾਈ ਆ। ਸਲੀਵਸ ਤੇ ਵੀ ਇਹਦੇ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਜਿਹਾ ਇਹ ਵਰਕ ਹੈਗਾ। ਐਂਡ ਇਹਦੀ ਬਾਟਮ ਤੇ ਵੀ ਆਪਾਂ ਸੇਮ ਵਰਕ ਦਿੱਤਾ ਹੋਇਆ। ਦੇਖੋ, ਕਲਰ ਵੀ ਇਹਦੇ ਚ ਅਸੀਂ ਬਹੁਤ ਹੀ ਮਿੱਠੀਆਂ ਮਿੱਠੀਆਂ ਜਿਹੀਆਂ ਸ਼ੇਡਾਂ ਪਾਈਆਂ ਹੋਈਆਂ ਹੈਗੀਆਂ, ਸੋਹਣੇ ਸੋਹਣੇ ਜਿਹੇ ਕਲਰ। ਐਂਡ ਇਹਦਾ ਦੁਪੱਟਾ ਤੁਸੀਂ ਚੈੱਕ ਕਰ ਸਕਦੇ ਹੋ, ਦੁਪੱਟਾ ਵੀ ਟਾਈ ਐਂਡ ਡਾਈ। ਸਾਰੇ ਦੁਪੱਟੇ ਤੁਹਾਨੂੰ ਆਪਣੇ ਡਾਈ ਦੇ ਵੀ ਡਿਜ਼ਾਈਨ ਡਿਫਰੈਂਟ ਮਿਲਣਗੇ, ਡਾਈ ਦਾ ਵੀ ਆਪਣਾ ਡਿਜ਼ਾਈਨ ਕੋਈ ਵੀ ਸੇਮ ਨਹੀਂ ਹੁੰਦਾਗਾ। ਸੋ ਇਦਾਂ ਦੇ ਸੋਹਣੇ ਸੋਹਣੇ ਸੂਟ ਬਣਾਉਣ ਲਈ ਤੁਸੀਂ ਜੇ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਇਹਨੂੰ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ ਤੇ ਸਾਡੇ ਚੈਨਲ ਤੇ ਤੁਹਾਨੂੰ ਇਦਾਂ ਸੋਹਣੇ ਸੋਹਣੇ ਸੂਟ ਵੇਖਣ ਨੂੰ ਮਿਲ ਜਾਣਗੇ। ਕਈ ਵਾਰ ਇਦਾਂ ਹੁੰਦਾ ਕਿ ਇਹਦੇ ਵਿੱਚ ਸੇਮ ਕਲਰ ਨਹੀਂ ਹੁੰਦਾ ਜਾਂ ਸੇਮ ਸਟੱਫ ਆਪਾਂ ਨੂੰ ਨਹੀਂ ਮਿਲ ਪਾਉਂਦਾ, ਤਾਂ ਉਹਦੇ 'ਚ ਮੈਂ ਤੁਹਾਨੂੰ ਸਾਰੀ ਡਿਟੇਲਿੰਗ WhatsApp ਤੇ ਸੈਂਡ ਕਰ ਦਿਆ ਕਰੂੰਗੀ ਕਿ ਹਾਂਜੀ ਭੈਣੇ, ਇਹਦਾ ਇਹ ਕਲਰ ਅਵੇਲੇਬਲ ਆ, ਇਹ ਹੈ ਨਹੀਂਗਾ, ਇਹ ਸਟੱਫ ਤੁਸੀਂ ਇਹਨੂੰ ਬਣਾ ਸਕਦੇ ਹੋ, ਠੀਕ ਹੈ ਜੀ। ਤੁਸੀਂ ਇੱਦਾਂ ਸੋਹਣੇ ਸੋਹਣੇ ਸੂਟ DilDiReejh boutique ਸ਼੍ਰੀ ਗੰਗਾਨਗਰ ਰਾਜਸਥਾਨ ਚੋਂ ਬਣਵਾ ਸਕਦੇ ਹੋ। ਐਂਡ ਜੇ ਤੁਸੀਂ ਆਪਦੇ ਡਿਜ਼ਾਈਨ ਦੇਣੇ ਆ ਤਾਂ ਤੁਸੀਂ ਆਪਦੇ ਡਿਜ਼ਾਈਨ ਦੇ ਕੇ ਵੀ ਆਪਣੇ ਤੋਂ ਸੂਟ ਬਣਵਾ ਸਕਦੇ ਹੋ, ਠੀਕ ਹੈ ਜੀ। ਉਹਦੇ ਵਿੱਚ ਆਪਣੀ ਕੋਈ ਬਾਉਂਡੇਸ਼ਨ ਨਹੀਂ ਗੀ ਕਿ ਤੁਸੀਂ ਸਟੱਫ ਆਪਦਾ ਲਿਆਓ, ਸਾਡੇ ਤੋਂ ਲਓ ਜਾਂ ਆਪਦਾ ਡਿਜ਼ਾਈਨ ਦਿਓ, ਅਸੀਂ ਤੁਹਾਡਾ ਡਿਜ਼ਾਈਨ ਨਹੀਂ ਬਣਾਵਾਂਗੇ। ਬੁਟੀਕ ਦਾ ਇਹ ਮੀਨਸ ਹੁੰਦਾ ਕਿ ਜੋ ਕਸਟਮਰ ਚਾਹੁੰਦਾ ਉਹਨੂੰ ਉਹ ਬਣਾ ਕੇ ਦਿਓ, ਬਣਾ ਕੇ ਵੀ ਉਹਦੇ ਬਜਟ 'ਚ ਦਿਓ। ਕਈ ਵਾਰ ਇਦਾਂ ਦੀ ਗੱਲ ਹੁੰਦੀ ਆ, ਹੁਣ ਬਜਟ ਦੀ ਗੱਲ, ਕਈ ਵਾਰੀ ਹੁਣ ਭੈਣਾਂ ਲਹਿੰਗਾ ਲੈ ਕੇ ਆ ਜਾਂਦੀਆਂ, ਲਹਿੰਗੇ ਦਾ ਬਜਟ ਜੋ ਉਹਦੇ ਵਿੱਚ ਕੰਮ ਦੇਖ ਰਿਹਾ ਹੁੰਦਾ ਉਹ ਹੁੰਦਾ ਹੈ ਕਿ ਲੱਖ ਤੋਂ ਡੇਢ ਲੱਖ ਦੇ ਵਿੱਚ, ਠੀਕ ਹੈ ਜੀ। ਫਿਰ ਭੈਣਾਂ ਕਹਿੰਦੀਆਂ ਕਿ ਤੁਸੀਂ ਦੀਦੀ ਕਹਿੰਦੇ ਹੋ ਕਿ ਤੁਹਾਡੇ ਬਜਟ 'ਚ ਬਣਾ ਸਕਦੇ ਹੋ। ਹਾਂਜੀ, ਮੈਂ ਤੁਹਾਡੇ ਬਜਟ 'ਚ ਬਣਾ ਦੂੰਗੀ। ਹੁਣ ਤੁਸੀਂ ਇੱਕਦਮ ਹੀ ਕਹੋਗੇ ਡੇਢ ਲੱਖ ਵਾਲਾ ਕੰਮ ਸਾਨੂੰ ਵੀਹ ਹਜ਼ਾਰ 'ਚ ਚਾਹੀਦਾ, ਫਿਰ ਉਹਦੇ 'ਚ ਭੈਣੇ ਮਸ਼ੀਨ ਵਰਕ ਹੀ ਆਊਗਾ, ਹੈਂਡ ਵਰਕ ਉਹ 'ਚ ਅਟੈਚ ਨਹੀਂ ਹੋਊਗਾ, ਨਾ ਹੀ ਉਹਦੇ ਵਿੱਚ ਫਿਰ ਆਪਾਂ ਸਟਿਚਿੰਗ ਦੇਵਾਂਗੇ। ਬਾਕੀ ਜੋ ਮੇਨ ਆਪਣੇ ਬ੍ਰਾਈਡਲ ਦੇ ਸੂਟਸ ਹੁੰਦੇ ਆ, ਜੋ ਉਹਦਾ ਮੇਨ ਵਿਆਹ ਵਾਲਾ ਆਨੰਦ ਕਾਰਜ ਵਾਲਾ ਸੂਟ ਹੁੰਦਾ ਜਾਂ ਡਰੈਸ ਹੁੰਦੀ ਆ, ਉਹਦੀ ਆਪਾਂ ਸਟਿਚਿੰਗ ਬਿਲਕੁਲ ਫ੍ਰੀ ਦਿੰਦੇ ਹਾਂ। ਉਹਦੀ ਆਪਾਂ ਕੋਈ ਵੀ ਕੋਸਟ ਜਾਂ ਕੁਛ ਵੀ ਉਹ ਤੋਂ ਆਪਾਂ ਉਹਦਾ ਚਾਰਜ ਨਹੀਂ ਲੈਂਦੇਗੇ, ਉਹਦੀ ਆਪਣੀ ਜੋ ਹੈਗੀ ਸਟਿਚਿੰਗ ਬਿਲਕੁਲ ਫ੍ਰੀ ਰਹਿੰਦੀ ਆ। ਸੋ ਹੁਣ ਆ ਭੈਣ ਦੇ ਸਾਰੇ ਸੂਟ ਤੁਹਾਨੂੰ ਮੈਂ ਦਿਖਾਤੇ, ਸਾਰੇ ਨਹੀਂ ਦਿਖਾਏ, ਕੁਛ ਕੁ ਸੂਟ ਦਿਖਾਤੇ ਆ, ਬਾਕੀ ਕੁਛ ਸੂਟ ਸਾਡਾ ਟਾਈਮ ਬਹੁਤ ਘੱਟ ਆ, ਪਾਰਸਲ ਵਾਲਾ ਆਉਣ ਵਾਲਾ ਹੈਗਾ, ਤੁਹਾਨੂੰ ਮੈਂ ਸੂਟ ਸਿੱਧੇ ਡਿਸਪਲੇ ਕਰ ਦੂੰਗੀ। ਸੋ ਹੁਣ ਅਸੀਂ ਕਰਨ ਲੱਗੇ ਇਹਨਾਂ ਦੀ ਪੈਕਿੰਗ। ਓਕੇ ਜੀ, thank you, ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫੋਲੋ ਕਰ ਲਓ ਆਪਾਂ ਨੂੰ, ਇੰਸਟਾ ਤੇ ਵੀ ਆਪਾਂ ਨੂੰ ਫੋਲੋ ਕਰ ਸਕਦੇ ਹੋ, DilDiReejh official ਦੇ ਅਕਾਊਂਟ ਆਪਣਾ।
ਐਂਡ ਤੁਸੀਂ ਜੇ ਸਾਡੀਆਂ ਪਰਸਨਲ ਵੀਡੀਓਜ਼ ਦੇਖਣੀਆਂ ਤਾਂ ਢਿੱਲੋਂ ਕਪਲ ਆਰਜੇ ਤੇਰਾਂ, ਮਿਸਟਰ ਐਂਡ ਮਿਸਿਸ ਐਚਆਰਟੀ ਢਿੱਲੋਂ, ਇਹ ਆਪਣਾ ਇਹ ਤਿੰਨ ਪੇਜੇਸ ਹੈਗੇ ਆ, ਇਹਨਾਂ ਨੂੰ ਵੀ ਫੋਲੋ ਕਰ ਲਓ, ਤੁਹਾਨੂੰ ਹੋਰ ਵੀ ਵੀਡੀਓਜ਼ ਦੇਖਣ ਨੂੰ ਮਿਲ ਜਿਆ ਕਰਨਗੀਆਂ। ਸੋ ਸੋਹਣੇ ਸੋਹਣੇ ਸੂਟਸ ਬਣਵਾਉਣ ਲਈ ਕਿਤੇ ਨਾ ਜਾਇਓ, ਭੁੱਲਿਓ ਨਾ ਸਾਨੂੰ, DilDiReejh boutique, ਸ਼੍ਰੀ ਗੰਗਾਨਗਰ। ਸਤਿ ਸ਼੍ਰੀ ਅਕਾਲ।